ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਵੈੜ ਸੂਈ ਵੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 78890 97305।
78890 97305।
ਹਾਂਜੀ।
ਇਹ ਆਪਣਾ ਆ ਗਿਆ ਜ਼ਿਲ੍ਹਾ ਬਰਨਾਲਾ, ਧਨੌਲੇ ਨਜ਼ਦੀਕ ਆ ਗਿਆ ਨਾ।
ਧਨੌਲਾ ਮੰਡੀ 4 ਕਿਲੋਮੀਟਰ ਦੂਰ ਆਪਣਾ ਪਿੰਡ ਆ ਵੀਰੇ।
ਠੀਕ ਹੈ, ਜਿਹੜੇ ਆਪਾਂ ਵੱਛੀ ਦੇਖਦੇ ਆ, ਇਹ ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ ਵੀ ਅੱਜ ਸਵੇਰੇ 2 ਵਜੇ ਸੂਈ ਆ।
ਠੀਕ ਹੈ, ਰਾਈਡਲ ਦੋ ਦੰਦ, ਕਿੰਨਾ ਕੁ ਬੋਲਾ ਚੌਥਾ
ਮੂੰਹੋਂ ਓਰੀਜਨਲ ਦੋ ਦੰਦਾ। ਬੋਲਾ ਵੀਰੇ ਬੱਚੋ ਹੋਇਆ 4-5 ਕਿਲੋ।
ਆਹ ਢੋਲੀ 'ਚ ਪਿਆ ਹਨਾ।
ਹਾਂ, ਢੋਲੀ 'ਚ ਪਿਆ ਬਾਈ। ਹਾਂ,
ਠੀਕ ਹੈ, ਤੇ ਦੰਦੋਂ ਆ ਗਈ ਦੋ ਦੰਦ ਹਨਾ, ਥੋੜੀ ਐਰ ਸ਼ਹਿਰ ਦੇ ਬਲੱਡ 'ਚ ਆ ਗਈ ਨਾ।
ਦੰਦਾਂ ਦੋ ਦੰਦਾ ਵੀਰੇ। ਹਾਂ, ਐ ਸਰ ਦਾ ਕਰਾਓ ਬਈ, ਗਰਮੀ ਚੱਲਣ ਵਾਲਾ ਪੀਸ ਆ।
ਤੇ ਜੇਰ ਜੂਰ ਜਮਾ ਡਰਨਾ।
ਜਮਾ ਓਕੇ ਵੀਰੇ, ਵੀਡੀਓ ਵਗੈਰਾ ਹੈਗੀ ਆਪਣੇ ਕੋਲੇ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਵੀਰੇ 20 ਕਿਲੋ ਦਾ ਲੱਸੀ ਪੋਲਿਆ ਥਾਂ ਤੇ ਦੁੱਧ ਪਾ ਦੋ, ਬਾਕੀ ਸੇਵਾ ਦੇਖਦੇ ਆ, ਥੋੜੀ ਜਿਹੀ ਗਰਮੀ ਆ।
ਮੰਨ ਲਾ ਵੀ 19-20 ਕਿਲੋ ਵਾਲੀ ਬੈੜ ਹੈਗੀ ਆ।
ਹਾਂ, ਠੰਡੀ ਸੀਲ ਆ, ਕੋਈ ਐ ਕੋਈ ਜੰਮੀ ਕੋਈ ਹੋਣੀ, ਕੋਈ ਮਰਜੀ ਕੋਈ ਜਵਾਕ ਚੋਈ ਜਾਵੇ, ਬਾਕੀ ਫਿੱਟ ਫਾਟ ਲੇਵੇ ਵਾਲੀ ਆ।
ਠੀਕ ਹੈ, ਚਵਾਈ ਚੂਈ ਦੀ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ ਵੀਰੇ।
ਸੋ ਵੀਰੋ ਚਵਾਈ ਦੇਖੋ, ਧਾਰਾ ਧੂਰਾ ਦੀ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਸਾਰਲਾ ਨਹੀਂ, ਬੌਲਾ ਦੇਖੋ ਜਮਾ ਹਾਲੇ ਮੈਂਗੋ ਸ਼ੇਕ ਵਰਗਾ ਜਮਾ। ਸੋ ਵੀਰੋ ਚਵਾਈ ਦੇਖੋ ਪੂਰੀ ਸਾਫ ਸੁਥਰੀ, ਧਾਰਾ ਵਗੈਰਾ ਜਮਾ ਓਕੇ ਆ, ਧੋਰ ਦੀ ਵੀਰ ਬਾਹਰ ਨੂੰ ਕੋਈ ਆਪਾਂ ਬੱਚਾ ਨਹੀਂ ਲਾਇਆ, ਇਦਾਂ ਨਿਆਣੇ ਤੋਂ ਬਿਨਾਂ ਬਹਿ ਗਏ। ਚੋਣ ਚਵਾ ਦੀ ਇੱਕ ਨੰਬਰ ਆ ਤੇ ਰੰਗਬਾਜ਼ ਦੇਖੋ ਜਮਾ, ਕਿਆ ਬਾਤ ਆ। ਐਰ ਸ਼ਹਿਰ ਦੇ ਅੰਗ ਚ ਆ ਗਈ, ਥੋੜਾ ਮੰਨ ਕੇ ਚਲੋ ਜ਼ਿਆਦਾ ਤਾਂ ਨਹੀਂ ਕਹਿ ਸਕਦੇ ਆਪਾਂ, ਜਿਵੇਂ ਕਹਿੰਦੇ 19 ਤੋਂ 24 ਇਹਨਾਂ ਫੈਂਟ ਦੇ ਵਿੱਚ ਇਹਨੇ HF ਨਾਲੋਂ ਫਾਸਲਾ ਪਾਉਣਾ, ਥੋੜੇ ਮੰਨ ਕੇ ਚਲੋ ਪੁਆਇੰਟ ਫੈਟ ਦੇ ਅੱਗੇ ਰਹਿਣਗੇ ਇਹਦੇ। ਸੋ
ਬਾਕੀ ਫਿੱਟ ਫਾਟ ਆ, ਲੇਵੇ ਦੀ ਬਣਤਰ ਬੜੀ ਚੰਗੀ ਆ।
ਠੀਕ ਹੈ, ਕੱਦ ਕਾਠ ਚੰਗਾ ਤੇ ਪੂਰੀ ਜਵਾਨੀ ਵਾਲੀ ਵੱਛੀ ਆ, ਪਹਿਲਾ ਸੂਆ ਪਲੂਣ ਸੂਈ ਆ ਤੇ ਸੂਈ ਆ ਸਵੇਰੇ 2 ਵਜੇ, ਜੇਰ ਜੂਰ ਜਮਾ ਡਾਨਾ, ਦੁੱਧ 19-20 ਲੀਟਰ ਇਹਨੇ ਆਰਾਮ ਨਾਲ ਪਾ ਦੇਣਾ ਹੈਗਾ।
ਫੇਸ ਕੁਆਲਿਟੀ, ਮੱਥੇ ਤੇ ਬੋਦੀ ਵਗੈਰਾ।
ਅੰਦਾਜ਼ਾ ਕਿ 18 19 18 19, ਚੰਗੀ ਕੇਅਰ ਕਰਾਂਗੇ 20 ਤੇ ਵੀ ਚੱਲੂਗੀ, ਤੇ ਪਰ ਦੋ ਮੰਨ ਕੇ ਚਲੋ ਪੂਰਾ HF ਨਾਲੋਂ ਘਰੇ ਦੁੱਧ ਪੀਣ ਵਾਲਾ ਮੌਕਾ। ਦੇਖੋ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਤੇ ਇਹਦਾ ਰੇਟ ਵਗੈਰਾ ਆਪਾਂ ਕੀ ਰੱਖਿਆ?
ਰੇਟ ਵੀਰੇ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੋਊ।
ਠੀਕ ਹੈ, ਪਿੰਡ ਕੱਟੂ।
ਹਾਂ, ਜ਼ਿਲ੍ਹਾ ਬਰਨਾਲਾ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਕਿਸੇ।